ਉਹ ਕੱਲੇ ਕਰਦੇ ਤਾਂ ਉਹਨਾਂ ਦੀ ਮਦਦ ਕਰਨ ਲਈ ਸੋਚ ਆ ਗਈ। ਪਾਪਾ ਸਿਖਿਆ ਹੈ ਕਿਨੇ ਚਿਰ ਚ ਦੋ ਤਿੰਨ ਹਫ਼ਤੇ ਲਾ ਕੇ ਟਰੈਕਟਰ ਟਰੈਕਟਰ ਬਣਾ ਚਾਹੁੰਦੇ ਹੋ ਫੇ ਕਿਕਟ ਨੂੰ ਟਾਈਮ ਦਿੰਦੇ ਹੋ ਨਾਲ ਸਟੱਡੀ ਵੀ ਕਰਨੀ ਹੈ ਨਾਲ ਕ੍ਰਿਕਟ ਵੀ ਸ਼ੌਂਕ ਵੇਖਣਾ ਹੈ ਖੇਤੀਬਾੜੀ ਵੀ ਕਰਨੀ ਹੈ ਟਰੈਕਟਰ ਵੀ ਚਲਾਉਣਾ ਹੈ ਪਿਤਾ ਦਾ ਕੰਮ ਵੀ ਕਰਨੇ ਆ ਫੇ ਕ੍ਰਿਕਟ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ ਇਹ ਕਹਿੰਦੀ ਮੈਂ ਟਰੈਕਟਰ ਸਿੱਖਣਾ ਹੈ ਤੇ ਮੈਂ ਫਿਰ ਬਣਾ ਨਹੀਂ ਕੀਤਾ ਇਹਨੂੰ ਮੈਂ ਫਿਰ ਉਹਨਾਂ ਨੂੰ ਸਿਖਾਉਣਾ ਚਾਲੂ ਕਰ ਦਤਾ। ਇਨੂੰ ਆਪਣਾ ਬੇਟਾ ਹੀ ਸਮਝਦੇ ਆ ਜੀ ਅਸੀਂ ਕਦੀ ਇਹਦੇ ਵਿੱਚ ਤੇ ਬੇਟੇ ਵਿੱਚ ਕੋਈ ਫਰਕ ਸਮਝਿਆ ਨਹੀਂ ਕਿਉਂਕਿ ਬੀਜਣਦੇ ਆ ਮੈਂ ਛੱਟਾ ਵਗੈਰਾ ਦੇਣਦੇ ਆ ਦੇ ਬਈ ਜਾਣਦੀ ਪੈਲੀਆਂ ਤੇ ਜਦੋਂ ਵੀ ਫ੍ਰੀ ਹੁੰਦੀ ਆ ਸਕੂਲ ਤੋਂ ਤਾਂ ਮੇਰੇ ਨਾਲ ਹਟਦੀ ਆ ਸਾਡੀ ਬੱਚੀ ਨੇ ਸਾਡਾ ਮਾਣ ਵਧਾਇਆ ਸਾਡੇ ਇਲਾਕੇ ਦਾ ਮਾਣ ਵਧਾਇਆ ਆਪਣੇ ਮਾਂ-ਬਾਪ ਦਾ ਮਾਣ ਵਧਾਇਆ ਵਾ ਅਸੀਂ ਇਸ ਬੱਚੀ ਤੇ ਬੜਾ ਮਾਣ ਰੱਖਦੇ ਆ ਸੋਸ਼ਲ ਮੀਡੀਆ ਦਾ ਜਮਾਨਾ ਹੈ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਅੱਜਕੱਲ ਵੀਡੀਓ ਵੇਖਦੇ ਹੋ ਜਿਸ ਵਿੱਚ ਨੌਜਵਾਨ ਕੁੜੀਆਂ ਤੇ ਮੁੰਡੇ ਜੇ ਗੱਲ ਕਹੀਏ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹਨ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਹਨ ਪਰ ਅੱਜ ਕੁਝ ਤਸਵੀਰਾਂ ਐਸੀਆਂ ਸਾਂਝੀਆਂ ਕਰ ਰਹੇ ਹਾਂ ਜਿਨੂੰ ਵੇਖ ਕੇ ਪੰਜਾਬ ਨੇ ਭਾਰਤ ਨੇ ਸਾਰਿਆਂ ਨੂੰ ਹੀ ਮਾਣ ਮਹਿਸੂਸ ਹੋਏਗਾ ਪੰਜਾਬ ਦੀ ਇੱਕ ਐਸੀ ਮਾਣਮੱਤੀ ਟੀ ਜੋ ਕਿ ਆਪਣੇ ਪਿਤਾ ਨਾਲ ਇਹਨਾਂ ਖੇਤਾਂ ਦੇ ਵਿੱਚ ਕੰਮ ਕਰਦੀ ਹੈ ਟਰੈਕਟਰ ਚਲਾਉਂਦੀ ਹੈ ਅਤੇ ਖੇਤੀਬਾੜੀ ਦਾ ਹਰ ਕੰਮ ਆਪਣੇ ਪਿਤਾ ਦੇ ਨਾਲ ਹੱਥ ਵਟਾਉਂਦੀ ਹੈ ਤਸਵੀਰਾਂ ਸਾਂਝੀਆਂ ਕਰ ਰਿਹਾ ਜਿਲ੍ਹਾ ਗੁਰਦਾਸਪੁਰ ਦਾ ਪਿੰਡ ਹਰਦਾਨ ਉੱਥੋਂ ਦੀਆਂ ਇਹ ਮਾਨਮਤੀ ਤੀ ਹੈ ਸਟੱਡੀ ਤੇ ਕਰਦੀ ਕਰਦੀ ਹੈ ਨਾਲ-ਨਾਲ ਪੜ੍ਹਾਈ ਦੇ ਨਾਲ-ਨਾਲ ਜਦੋਂ ਇਹ ਫ੍ਰੀ ਹੁੰਦੀ ਹੈ ਛੁੱਟੀ ਹੁੰਦੀ ਹੈ ਜਾਂ ਛੁੱਟੀ ਵਾਲਾ ਦਿਨ ਹੁੰਦਾ ਹੈ ਆਪਣੇ ਪਿਤਾ ਨਾਲ ਆ ਕੇ ਖੇਤਾਂ ਵਿੱਚ ਇਹ ਖੇਤੀਬਾੜੀ ਦਾ ਕੰਮ ਕਰਦੀ ਹੈ ਉਹ ਖੇਤੀਬਾੜੀ ਜਿਸ ਨੂੰ ਕਿਤਨਾ ਕਿਤੇ ਅੱਜ ਦੀ ਨੌਜਵਾਨ ਪੀੜ੍ਹੀ ਵਿਸਾਰਦੀ ਜਾ ਰਹੀ ਹੈ ਖੇਤੀਬਾੜੀ ਛੱਡ ਕੇ ਅਸੀਂ ਵਿਦੇਸ਼ਾਂ ਦਾ ਰੋਕ ਕਰ ਰਹੇ ਹਾਂ ਆਇਲਸ ਕਰਕੇ ਅਸੀਂ ਵਿਦੇਸ਼ਾਂ ਨਾਲ ਜਾਣਾ ਚਾਹੁੰਦੇ ਹਾਂ ਨੌਜਵਾਨ ਪੀੜ੍ਹੀ ਚਾਹੁੰਦੀ ਹੈ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਸੈੱਟ ਹੋਵੇ ਉੱਥੇ ਕਾਰੋਬਾਰ ਕਰੇ ਪਰ ਇਹ ਧੀ ਨੇ ਆਪਣਾ ਮਨ ਬਣਾਇਆ ਹੈ ਕਿ ਆਪਣੇ ਪਿਤਾ ਨਾਲ ਇਨ੍ਹਾਂ ਖੇਤਾਂ ਵਿੱਚ ਆਪਣਾ ਪਸੀਨਾ ਬਹਾਉਣਾ ਹੈ ਆਹ ਗੱਲਬਾਤ ਕਰਦੇ ਹਾਂ ਸੱਸ ਦਾ ਪੁੱਤ ਜੀ ਸ਼ੁਭਨਾਮ ਕੀ ਹੈ ਕਿੰਨੀ ਕਲਾਸ ਚ ਪੜਦੇ ਹੋ ਹਲੀਨਕੌਰ 10ਵੀਂ ਕਲਾਸ ਹਲੀਨਕੌਰ ਜੀ ਇਹੜਾ ਸ਼ੌਂਕ ਪਿਆ ਤੁਹਾਨੂੰ ਟਰੈਕਟਰ ਚਲਾਉਂਦੇ ਹੋ ਤਸਵੀਰਾਂ ਸਾਡੇ ਦਰਸ਼ਕਾਂ ਨੇ ਵੇਖ ਲੈਣੀਆਂ ਟਰੈਕਟਰ ਚਲਾਉਂਦੇ ਹੋ ਇਹ ਤੁਹਾਨੂੰ ਸੋਚ ਕਿੱਦਾਂ ਆਈ ਕਿ ਆਪਣੇ ਪਿਤਾ ਨਾਲ ਅਸੀਂ ਖੇਤੀਬਾੜ ਦਾ ਕੰਮ ਕਰਨਾ ਕਿਉਂਕਿ ਅੱਜਕੱਲ ਮੈਂ ਗੱਲ ਕੀਤੀ ਬਹੁਤ ਸਾਰੀਆਂ ਲੜਕੀਆਂ ਲੜਕੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ ਤਰ੍ਹਾਂ-ਤਰ੍ਹਾਂ ਦੇ ਵੀਡੀਓ ਪਾਉਂਦੇ ਆ ਪਰ ਤੁਸੀਂ ਉਸ ਤੋਂ ਲੀਤ ਹਟ ਕੇ ਇੱਕ ਟਰੈਕਟਰ ਚਲਾ ਰਹੇ ਹੋ ਪਿਤਾ ਨਾਲ ਹੱਥ 'ਚ ਖੇਤੀਬਾੜ ਦੇ ਹੱਥ ਵਟਾ ਰਹੇ ਹੋ ਇਹ ਸੋਚ ਕਿੱਦਾਂ ਆਈ ਤੁਹਾਨੂੰ ਤੁਹਾਨੂੰ ਮਦਦ ਕਰਨ ਦਾ ਹੀ ਸੋਚ ਆਈ ਕਿੰਨੂ ਵੇਖ ਕੇ ਸੋਚ ਆਈ ਮਨ ਵਿੱਚ ਜਾਂ ਪਹਿਲਾਂ ਹੀ ਕਿ ਮੈਂ ਪਿਤਾ ਨਾਲ ਖੇਤੀਬ ਜਦੋਂ ਕੱਲੇ ਕਰਦੇ ਤਾਂ ਉਹਨਾਂ ਦੀ ਮਦਦ ਕਰਨ ਲਈ ਸੋਚ ਆ ਗਈ। ਤੇ ਟਰੈਕਟਰ ਕਿਦਾ ਸਿੱਖਿਆ? ਕਿਰਕੋ ਸਿੱਖਿਆ ਕਿੰਨੇ ਚਿਰ ਦਾ ਟਰੈਕਟਰ ਸਿੱਖਿਆ ਤੁਸੀਂ? ਪਾਪਾ ਸਿੱਖਿਆ ਹੈ। ਕਿੰਨੇ ਚਿਰ ਚ? 2-3 ਹਫ਼ਤੇ ਲੱਗੇ। 2-3 ਹਫ਼ਤੇ ਲੱਗੇ। ਹੁਣ ਕਿੰਨੀ ਦੇਰ ਤੋਂ ਟਰੈਕਟਰ ਚਲਾ ਰਹੇ ਹੋ? ਕਿੰਨੇ ਸਾਲਾਂ ਤੋਂ ਚਲਾ ਰਹੇ ਹੋ? ਤੇ ਖੇਤੀਬਾੜ ਦਾ ਕੰਮ ਕਰ ਰਹੇ ਹੋ? 2 ਸਾਲਾਂ ਤੋਂ ਜੀ। 2 ਸਾਲ ਤੋਂ। ਹਰਲੀਨ ਕੋਰ ਦਾ ਸੁਪਨਾ ਕੀ ਹੈ? ਜ਼ਿੰਦਗੀ 'ਚ ਕੀ ਬਣਨਾ ਚਾਹੁੰਦੀ ਹੈ? ਸਟੱਡੀ ਕਰਨ ਤੋਂ ਬਾਅਦ ਕੀ ਬਣਨਾ ਚਾਹੁੰਦੀ ਹੈ ਹਰਲੀਨ ਕੋਰ? ਕ੍ਰਿਕਟਰ ਅਰੇ ਕ੍ਰਿਕਟਰ ਕ੍ਰਿਕਟਰ ਬਾਨਣਾ ਚਾਹੁੰਦੇ ਹੋ ਫੇ ਕ੍ਰਿਕਟ ਨੂੰ ਟਾਈਮ ਦਿੰਦੇ ਹੋ ਨਾਲ ਸਟੱਡੀ ਵੀ ਕਰਨੀ ਹੈ ਨਾਲ ਕ੍ਰਿਕਟ ਵੀ ਸ਼ੌਂਕ ਵੇਖਣਾ ਹੈ ਖੇਤੀਬਾੜੀ ਵੀ ਕਰਨੀ ਹੈ ਟਰੈਕਟਰ ਵੀ ਚਲਾਉਣਾ ਹੈ ਪਿਤਾ ਦਾ ਕੰਮ ਵੀ ਕਰਨੇ ਆ ਫੇ ਕ੍ਰਿਕਟ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ ਜੇ ਤਾਂ ਖਾਲੀ ਹੋਏ ਤੇ ਖੇਡ ਲਈ ਤੇ ਬੇਟਾ ਕਿਹੜੇ ਸਕੂਲ ਚ ਪੜਦੇ ਹੋ ਤੇ ਸਕੂਲ ਚ ਕ੍ਰਿਕਟ ਖੇਡਦੇ ਹੋ ਮੈਂ ਸਕੂਲ ਚ ਨਹੀਂ ਹੈਗਾ ਗੁਰੂ ਹਰਆਇਨਟੈਲੀਜੈਂਟ ਰੀਅ ਸਕੂਲ ਚ ਕਿ ਪੜਦੇ ਹਾਂ ਮੈਂ ਕ੍ਰਿਕਟ ਫੇ ਕਿੱਥੇ ਖੇਡਦੇ ਆ ਕੇ ਸ਼ੌਂਕ ਇਹਦਾ ਆਪਣਾ ਕਿਦਾਂ ਗਾਂ ਬਣਾਉਂਦੇ ਹੋ ਹਲੇ ਅਕੈਡਮੀ ਨਹੀਂ ਜੁਆਇਨ ਕੀਤੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸਾਰੇ ਬੱਚਿਆਂ ਨੂੰ ਨੌਜਵਾਨਾਂ ਨੂੰ ਜਿਹੜੇ ਸੋਸ਼ਲ ਮੀਡੀਆ ਦੇ ਐਕਟਿਵ ਰਹਿੰਦੇ ਆ ਉਹਨਾਂ ਨੂੰ ਕੀ ਇੱਕ ਮੈਸੇਜ ਆਪਣੇ ਵੱਲੋਂ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਵੀ ਆਪਣੇ ਪੇਰੈਂਟਸ ਦੀ ਹੈਲਪ ਕਰਨੀ ਚਾਹੀਦੀ ਹੈ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਇਹ ਜੀ ਮਾਨਮਤੀ ਤੀ ਹਰਲੀਨ ਕੌਰ ਤੁਹਾਨੂੰ ਦੱਸਦੀ ਹੈ ਕਿ ਬੜੀ ਝਿਜਕਦੀ ਹੈ ਕੈਮਰੇ ਤੇ ਗੱਲ ਕਰਨ ਵਾਸਤੇ ਅਸੀਂ ਬੜੀ ਉਹਨੂੰ ਕਿਹਾ ਕਿ ਇਹ ਮਨਾਇਆ ਹੈ ਕਿ ਇਸ ਗੱਲ ਨੂੰ ਲੋਕਾਂ ਸਾਹਮਣੇ ਲਿਆਉਣਾ ਚਾਹੀਦਾ ਆ ਉਹਦੇ ਪਿਤਾ ਜੀ ਮੌਜੂਦ ਹਨ ਹਰਦਾਨਪਿੰਡ ਦੇ ਸਰਪੰਚ ਮੌਜੂਦ ਹਨ ਜਿਹੜੇ ਸਾਨੂੰ ਇੱਥੇ ਲੈ ਕੇ ਆ ਹਨ ਗੱਲਬਾਤ ਕਰਦੇ ਆ ਆ ਸਸੀ ਗੱਲ ਜੀ ਸਰਦਾਰ ਜੀ ਸੁਭਨਾਮ ਕੀ ਹੈ ਸਸੀ ਗੱਲ ਜੀ ਮੇਰਾ ਨਾਮ ਮੋਹਨਜੀਤ ਸਿੰਘ ਹੈ ਜੀ ਮੋਹਨਜੀਤ ਜੀ ਬੜੀ ਇੱਕ ਹੌਨਹਾਰ ਬੇਟੀ ਤੁਹਾਡੇ ਘਰ 'ਚ ਉਹਨੇ ਜਨਮ ਲਿਆ ਕਿਉਂਕਿ ਸਾਡੀ ਬਾਣੀ ਵੀ ਕਹਿੰਦੀ ਹੈ ਸੋਕ ਕੋ ਮੰਦਾ ਆਖੀ ਇੱਜ਼ਤ ਜੰਮੇ ਰਜ਼ਾਨ ਕੀ ਕਹਿਣਾ ਚਾਹੁੰਦੇ ਹੋ ਬੇਟੀ ਜਦੋਂ ਪਹਿਲੀ ਵਾਰ ਹੀ ਕਿਹਾ ਕਿ ਪਾਪਾ ਮੈਂ ਟਰੈਕਟਰ ਸਿੱਖਣਾ ਹੈ ਜਾਂ ਮੈਂ ਖੇਤੀਬਾੜੀ ਤੁਹਾਡਾ ਨਾ ਕਰਨੀ ਹੈ ਫਿਰ ਤੁਹਾਡਾ ਪਹਿਲਾ ਰੈ ਇਹ ਕਹਿੰਦੇ ਮੈਂ ਟਰੈਕਟਰ ਸਿੱਖਣਾ ਮੈਂ ਤੇ ਮੈਂ ਫਿਰ ਮੰਨਾਂ ਨਹੀਂ ਕੀਤਾ ਇਹਨੂੰ ਮੈਂ ਫਿਰ ਉਹ ਸਿਖਾਉਣਾ ਚਾਲੂ ਕਰ ਦਿੱਤਾ ਤੁਹਾਡੇ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਆ ਜੀ ਦੋਨੋਂ ਬੇਟੀਆਂ ਨੇ ਦੋ ਬੇਟੀਆਂ ਹਾਂਜੀ ਤੇ ਬੇਟੀ ਬਾਰੇ ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ ਬਹੁਤ ਸਾਰੇ ਤੇ ਜਿੰਨਾ ਘਰ ਬੇਟਾ ਨਹੀਂ ਹੁੰਦਾ ਉਹ ਮਯੂਸ ਹੋ ਕੇ ਬਹਿ ਜਾਂਦੇ ਇਹੋ ਕਹਿੰਦੇ ਸਾਡੇ ਘਰ ਬੇਟਾ ਨਹੀਂ ਹੈਗਾ ਬੇਟਾ ਨਹੀਂ ਹੈਗਾ ਤੁਸੀਂ ਇੱਕ ਬੇਟੀ 'ਚ ਹੀ ਬੇਟਾ ਵੇਖਿਆ ਤੇ ਉਹਨੇ ਵੀ ਬੇਟਾ ਬਣ ਕੇ ਦੱਸਿਆ ਫਿਰ ਕੀ ਕਹਿਣਾ ਚਾਹੁੰਦੇ ਹੋ ਹਰਲੀਨ ਕੌਰ ਬਾਰੇ ਇਹਨੂੰ ਆਪਾਂ ਲ ਬੇਟੇ ਸਮਝਦੇ ਆ ਜੀ ਅਸੀਂ ਕਦੀ ਇਹਦੇ ਵਿੱਚ ਤੇ ਬੇਟੇ ਵਿੱਚ ਕੋਈ ਫਰਕ ਸਮਝਿਆ ਨਹੀਂ ਜੀ ਹਾਂਜੀ ਅ ਕੋਈ ਮਤਲਬ ਇਹੋ ਚੱਕਰ ਨਹੀਂ ਹੈਗਾ ਜੀ ਹਰਲੀਨ ਕੋਰ ਤੇ ਕਈ ਵੀ ਸੰਗ ਦੀ ਇਹ ਗੱਲ ਕਰਨ ਲੱਗੇ ਆ ਤੁਸੀਂ ਮਾੜਾ ਦਰਸ਼ਕਾਂ ਨੂੰ ਦੱਸੋ ਕਿ ਹਰਲੀਨ ਕੋਰ ਟਰੈਕਟਰ ਚਲਾਉਂਦੀ ਹੈ ਕਿਹੜਾ ਕਿਹੜਾ ਖੇਤੀਬਾੜ ਦਾ ਕੰਮ ਜਾਣਦੀ ਹੈ ਕਰਦੀ ਹੈ ਤੇ ਕਿੰਨਾ ਚਿਰ ਤੁਹਾਡੇ ਨਾਲ ਆ ਕੇ ਕੰਮ ਕਰਦੀ ਇਹ ਮਤਲਬ ਜਦੋਂ ਛੁੱਟੀ ਹੁੰਦੀ ਹੈ ਸਕੂਲ ਤੋਂ ਅੱਜ ਛੁੱਟੀ ਹੈਗੀ ਅੱਜ ਹੀ ਸਵੇਰ ਦੇ ਕਣਕ ਬੀਜਣ ਦੇ ਆ ਮੈਂ ਛੱਟਾ ਵਗੈਰਾ ਦੇਣ ਦੇ ਬਾਈ ਜਾਣ ਦੀ ਪੈ ਲੀਆਂ ਤੇ ਜਦੋਂ ਵੀ ਇਹ ਫ੍ਰੀ ਹੁੰਦੀ ਹੈ ਸਕੂਲ ਤੋਂ ਤਾਂ ਮੇਰੇ ਨਾਲ ਹਟ ਹੁੰਦੀ ਹੈ ਹਾਂਜੀ ਜਦੋਂ ਹਰਲੀ ਇਨਕੋਰ ਬੇਟੀ ਦੀ ਤਾਰੀਫ ਕਰਦੇ ਆ ਜਿਹੜਾ ਸਰਪੰਚ ਸਾਹਿਬ ਆਏ ਨੇ ਹੋਰ ਵੀ ਪਿੰਡ ਦੇ ਸੱਜਣ ਪਤਵੰਤੇ ਸੱਜਣ ਹੁੰਦੇ ਹੋਣਗੇ ਜਾਂ ਜਿਹੜੇ ਵੇਖਦੇ ਆ ਜਦੋਂ ਇੱਕ ਪਿਤਾ ਨੂੰ ਆ ਕੇ ਤਾਰੀਫ ਕਰਦੇ ਆ ਕਿ ਤੁਹਾਡੀ ਬੇਟੀ ਜਿਹੜੀ ਹੈ ਉਹ ਲਾਇਕ ਹੈ ਹੁਣ ਹਰ ਫਿਰ ਇੱਕ ਪਿਤਾ ਹੋਣ ਦੇ ਨਾਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਵਧੀਆ ਮਹਿਸੂਸ ਹੁੰਦਾ ਜੀ ਹਰ تقريبا ਸਾਡੇ ਪਿੰਡ ਦੇ ਸਾਰੇ ਨੂੰ ਉਦਾਂ ਹੀ ਪਤਾ ਆ ਕਿ ਇਹ ਚਲੋਂਦੀ ਹੈ ਤੇ ਚੰਗਾ ਲੱਗਦਾ ਆਪਣੇ ਨੂੰ ਚੰਗਾ ਲੱਗਦਾ ਜਦੋਂ ਕਦੀ ਕਰੀ ਕੋਈ ਨੁਕਸਾਨ ਵੀ ਕਰ ਦਿੰਦੀ ਹੈ ਕੰਮ 'ਚ ਹੋ ਜਾਂਦਾ ਉਨੀ ਕੀ ਫੇ ਝੜਕਾਂ ਪੈਂਦੀਆਂ ਪਿਤਾ ਵੱਲੋਂ ਕਿਉਂਕਿ ਤੁਸੀਂ ਉਹਨਾਂ ਦੇ ਉਸਤਾਦ ਵੀ ਹੋ ਪਿਤਾ ਵੀ ਉਹ ਤੁਹਾਡ ਕੋ ਸੱਖਿਆ ਸਾਰਾ ਕੋਈ ਫਿਰ ਪਿਤਾ ਤੇ ਉਸਤਾਦ ਫੇ ਝੜਕਾਂ ਮਾਰਦਾ ਥੋੜਾ ਬਹੁਤ ਵੀਰਦ ਨਹੀਂ ਇਦਾਂ ਕਰਨਾ ਨਹੀਂ ਜੀ ਝਿਲਕਾਂ ਨਹੀਂ ਮਾਰੀਦੀ ਉਹ ਤਾਂ ਦੱਸ ਦੇਈਦਾ ਵੀ ਇਦਾਂ ਨਹੀਂ ਇਦਾਂ ਕਰ ਲਈਦਾ ਵਾ ਮਤਲਬ ਜਿੱਦਾਂ ਕਹਿੰਦੇ ਝਿਲਕਿਆ ਨਹੀਂ ਹਾਂਜੀ ਤੋ ਹਰਲੀਨ ਕੋਰ ਦੇ ਫਾਦਰ ਨੇ ਜੀ ਉਹਨਾਂ ਦੇ ਚਿਹਰੇ ਦੀ ਮੁਸ਼ਕਲਾਹਟ ਤੁਹਾਨੂੰ ਦੱਸਦੀ ਹੈ ਕਿ ਉਹਨਾਂ ਨੂੰ ਬੜਾ ਮਾਣ ਹੈ ਆਪਣੀ ਸੋਹਣਹਾਰ ਬੇਟੇ ਦੇ ਕਹਿੰਦੇ ਜਦੋਂ ਪਤਵੰਤੇ ਸੱਜਣ ਆ ਕੇ ਤਾਰੀਫ ਕਰਦੀ ਹੈ ਨਾ ਮੇਰਾ ਗਰਮੀਤ ਸਿੰਘ ਪੰਨੋ ਹੈ ਸਰਪੰਚ ਸਾਹਿਬ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਕਿ ਵੀਡੀਓ ਪਾਈ ਚੈਨਲਾਂ ਨੂੰ ਕਿ ਇਹ ਬੇਟੀ ਨੂੰ ਪ੍ਰੋਮੋਟ ਕੀਤਾ ਜਾਵੇ ਇੱਕ ਤੁਹਾਡੀ ਸੋਚ ਨੂੰ ਸਲਾਮ ਇਸ ਬੇਟੀ ਬਾਰੇ ਖਾਸ ਕਰਕੇ ਤੁਹਾਡੇ ਵੱਲੋਂ ਕੀ ਸ਼ਬਦ ਨੇ ਮੇਰੇ ਵੱਲੋਂ ਸਲੂਟ ਹੈ ਬੇਟੀ ਨੂੰ ਕਿ ਇਸ ਨੇ ਆਪਣੇ ਪਿਤਾ ਦਾ ਸਾਥ ਦਿੱਤਾ ਖੇਤੀ ਨੂੰ ਬਨਾਇਆ ਇੱਕ ਉਹ ਕੰਮ ਕਰਕੇ ਵਿਖਾ ਲਿਆ ਜਿਹੜਾ ਕਿ ਸਾਡੇ ਬੱਚੇ ਸਾਡੇ ਨੌਜਵਾਨ ਮੁੰਡੇ ਖੇਤੀ ਤੋਂ ਪਰੇ ਹਟ ਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਨੇ ਜਾਉਨਾ ਕਿ ਇਸ ਬੱਚੀ ਦੀ ਵੀਡੀਓ ਨੂੰ ਵੇਖ ਕੇ ਖੇਤੀ ਦੇ ਧੰਦੇ ਨੂੰ ਬਨਾਇਆ ਜਾਏ ਲਾਹੇਵੰਦ ਧੰਦਾ ਚਾਹੇ ਕੋਈ ਮੁਸ਼ਕਲਾਂ ਵੀ ਆ ਜਾਣ ਨਾ ਆ ਤੁਸੀਂ ਪਿੱਛੇ ਕੋਰੋਨਾ ਦੇ ਟਾਈਮ ਤੇ ਵੀ ਵੇਖਿਆ ਹੋਵੇਗਾ ਜੇ ਕੋਈ ਵੀ ਕੰਮ ਚੱਲਿਆ ਤੇ ਖੇਤੀ ਦਾ ਹੀ ਚੱਲਿਆ ਖੇਤੀ ਤੋਂ ਬਿਨਾ ਜੀਵਿੰਦਾਰ ਦਾ ਕੁਝ ਨਹੀਂ ਹੈਗਾ ਸਾਡੀ ਬੱਚੀ ਨੇ ਸਾਡਾ ਮਾਣ ਵਧਾਇਆ ਸਾਡੇ ਇਲਾਕੇ ਦਾ ਮਾਣ ਵਧਾਇਆ ਆਪਣੇ ਮਾਂ-ਬਾਪ ਦਾ ਮਾਣ ਵਧਾਇਆ ਵਾ ਅਸੀਂ ਇਸ ਬੱਚੀ ਤੇ ਬੜਾ ਮਾਣ ਰੱਖਦੇ ਹਾਂ ਕਿ ਇਸ ਬੱਚੀ ਸਾਡੀ ਖੇਤੀ ਵੱਲ ਜੁੜੀ ਹੈ ਸਰਪੰਚਾ ਸੋਸ਼ਲ ਮੀਡੀਆ ਜਮਾਨਾ ਹੈ ਬਹੁਤ ਸਾਰੇ 99% ਨੌਜਵਾਨ ਮੁੰਡੇ ਕੁੜੀਆਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ ਵੀਡੀਓ ਨੱਚਣ ਦੀਆਂ ਗਾਉਣ ਦੀਆਂ ਪਾਉਂਦੇ ਅਸੀਂ ਨਹੀਂ ਕਹਿੰਦੇ ਨੱਚਣਾ ਗਾਉਣਾ ਮਾੜਾ ਉਹ ਵੀ ਇੱਕ ਆਰਟ ਹੈ ਪਰ ਕਈ ਇਹੋ ਜਿਹੀਆਂ ਵੀਡੀਓ ਵੀ ਆਉਂਦੀਆਂ ਜਿਹੜੇ ਅਸੀਂ ਪਰਿਵਾਰ ਚ ਬੈਠ ਕੇ ਵੇਖ ਵੀ ਨਹੀਂ ਸਕਦੇ ਅੱਜ ਉਹਨਾਂ ਚੰਦ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਬੇਟੀ ਕੋ ਕੀ ਸਿੱਖ ਲੈਣ ਮੈਂ ਇੱਕ ਸਰਪੰਚ ਹੋਣ ਦੇ ਨਾਤੇ ਗੁਰਸਿੱਖੀ ਨਾਲ ਜੁੜੇ ਹੋਣ ਦੇ ਨਾਤੇ ਉਹਨਾਂ ਬੱਚਿਆਂ ਨੂੰ ਉਹਨਾਂ ਬੱਚੀਆਂ ਨੂੰ ਆਪਣੀਆਂ ਧੀਆਂ ਨੂੰ ਆਪਣੀਆਂ ਬੇਟੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਵੀਡੀਓ ਜਿਹੜੀ ਕਿ ਤੁਹਾਡੇ ਮਾਪਿਓ ਦਾ ਨਾਂ ਨੂੰ ਦਾਗ ਲਾਵੇ ਉਹੋ ਜੀ ਵੀਡੀਓ ਨਾ ਸੋਸ਼ਲ ਮੀਡੀਆ ਤੇ ਪਾਓ ਜੇ ਕੋਈ ਵੀਡੀਓ ਪਾਉਣੀ ਹੈ ਤੇ ਇਸ ਬੱਚੀ ਵੱਲ ਸਿਹਤ ਲੈ ਕੇ ਤੇ ਇਹੋ ਜੀ ਵੀਡੀਓ ਬਣਾਓ ਜਿਹੜੀ ਕਿ ਤੁਹਾਡੇ ਮਾਪੇ ਦਾ ਤੁਹਾਡੇ ਇਲਾਕੇ ਦਾ ਤੁਹਾਡੇ ਪਿੰਡ ਦਾ ਨਾਂ ਰੋਸ਼ਨ ਕਰ ਸਕੇ ਇਹ ਮੇਰੀ ਬੇਨਤੀ ਹੈ ਉਹਨਾਂ ਬੱਚਿਆਂ ਨੂੰ ਏਸੀ ਦੀ ਪਿੰਡ ਹਰਦਾਨ ਤੋਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਖੋਨਹਾਰ ਬੇਟੀ ਹਰਲੀਨ ਕੌਰ ਜਿਹੜੇ ਕਿ ਆਪਣੇ ਪਿਤਾ ਨਾਲ ਖੇਤੀਬਾੜ ਦਾ ਕੰਮ ਕਰਦੀ ਹੈ ਟਰੈਕਟਰ ਖੁਦ ਆਪ ਚਲਾਉਂਦੀ ਹੈ ਖੇਤੀਬਾੜ ਦੇ ਸਾਰੇ ਕੰਮ ਜਾਣਦੀ ਹੈ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਸਨ ਉਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਸੋਸ਼ਲ ਮੀਡੀਆ ਤੇ ਐਕਟਿਵ ਰਹੋ ਪਰ ਇਹੋ ਜੀਆਂ ਵੀਡੀਓ ਨੂੰ ਪ੍ਰਮੋਟ ਕਰੋ ਜਿਹੜੀਆਂ ਤੁਹਾਨੂੰ ਸੇਧ ਦੇਵੇ ਅਸੀਂ ਵੀ ਆਪਣੇ ਚੈਨਲ ਦਾ ਹੀ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਜਿਹੇ ਨੌਜਵਾਨ ਮੁੰਡੇ ਕੁੜੀਆਂ ਜੋ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਹਨ ਹੋਰ ਸੇਧ ਲੈ ਸਕਣ ਵੇਖਦੇ ਰਹੋ ਚ